ਹੈ ਜੇ ਭਗਵੰਤ ਮਾਨ ਹੈ ਜੋ ਹਮਾਰੀ ਪੈਂਹਠ ਹਜ਼ਾਰ ਕਿੱਲਾ ਅਕਵਾਇਰ ਕਰ ਰਿਹਾ ਸੀਗਾ, ਨਾ ਕਿਸੇ ਨੇ ਪੁੱਛਿਆ, ਨਾ ਕਿਸੇ ਕਿਸਾਨ ਨੇ ਕਿਹਾ ਵੀ ਅਸੀਂ ਸਾਡੀ ਸਾਡੀ ਆਹ ਸਾਨੂੰ ਕੰਮ ਕਰਕੇ ਦਿਓ। ਉਹਨੇ ਆਪਦੇ ਆਪ ਵੱਲ ਕਿਹਾ ਵੀ ਬਹੁਤ ਪਤਾ ਬਹੁਤ ਅੱਛਾ ਕੰਮ ਕਰ ਰਿਹਾ ਮੈਂ ਆਪਦਾ। ਜਦ ਦੇਖਿਆ ਲੋਕਾਂ ਦਾ ਪ੍ਰੈਸ਼ਰ ਦੇਖ ਲਿਆ ਕਰਕੇ ਉਹਨੇ ਉਹਨੇ ਆਪਦੀ ਮੂੰਹ ਦੀ ਖਾਣੀ ਪਈ ਉਹਨੂੰ ਤੇ ਉਹਨੂੰ ਵਾਪਸ ਲੈਣਾ ਪੈ ਗਿਆ। ਪਰ ਉਹ ਹਜੇ ਕੀ ਕੀਤਾ, ਸਿਰਫ ਇੱਕ ਆਰਡੀਨੈਂਸ ਉਹਨੇ ਵਾਪਸ ਲਿੱਤਾ ਹੈਗਾ। ਪਰ ਸਾਡੀ ਜਿਹੜੀ ਮੰਗ ਹੈਗੀ ਇਹ ਵੀ ਇਹਨੂੰ ਬਜਾ- ਬਕਾਇਦਾ ਵਿਧਾਨ ਸਭਾ ਦੀ ਮੀਟਿੰਗ ਬੁਲਾ ਕੇ ਮ- ਉਹ ਆਪਣੇ ਉੱਥੇ ਉਹਨਾਂ ਸਾਰੇ ਕੈਬਨਿਟ ਦੇ ਵਿੱਚ ਇਹਨੂੰ ਉੱਥੋਂ ਰੱਦ ਕਰਾਈ ਨੂੰ ਵੀ ਅਸੀਂ ਗਾਹਾਂ ਵਾਸਤੇ ਅਸੀਂ ਬਿਲਕੁਲ ਇਹਨੂੰ ਛੇੜਾਂਗੇ ਨਹੀਂ, ਤਾਂ ਕਿ ਮਤਲਬ ਅਸੀਂ ਨਹੀਂ, ਅਸੀਂ ਬਿਲਕੁਲ ਵਿਰੁੱਧ ਹਾਂ।
अभी तक कोई नोटिफिकेशन भी नहीं किया गया।
ਨੋਟੀਫਿਕੇਸ਼ਨ ਨੇ ਸਿਰਫ ਜੋ ਉਹਨੇ ਕੀਤਾ ਸੀ, ਸਿਰਫ ਉਹਨੂੰ ਇੱਕ ਰੱਦ ਕੀਤਾ ਹੈ। ਪਹਿਲਾਂ ਤਾਂ ਪਹਿਲਾਂ ਗੱਲ ਨਹੀਂ ਵਰਤੀ ਸੀਗਾ ਵੀ ਮੈਂ ਚਿੱਠੀ ਲਿਖਤੀ, ਐਂ ਕਰਤਾ ਵਾ ਕਰਤਾ। ਉਸ ਤੋਂ ਬਾਅਦ ਇਹ ਉਹਨੇ ਨੋਟੀਫਿਕੇਸ਼ਨ ਰੱਦ ਕੀਤਾ ਹੈ। ਪਰ ਅਸੀਂ ਇਹ ਕਹਿੰਦਾ ਵੀ ਵਿਧਾਨ ਸਭਾ ਦੀ ਪ੍ਰੋਪਰ ਜੇ ਸਾਰੇ ਬ- ਵਿਧਾਨ ਸਭਾ ਦੀ ਮੀਟਿੰਗ ਬੁਲਾਵੇ, ਉਹਦੇ ਵਿੱਚ ਇਹਨੂੰ ਰਿਜੈਕਟ ਕਰਕੇ ਵੀ ਹਾਂ ਅਸੀਂ ਕੋਈ ਨੂੰ ਖਾਰਜ ਕਰਦੇ ਹਾਂ, ਮੁੱਢੋਂ ਖਾਰਜ ਕਰਦੇ ਹਾਂ ਵੀ ਮੁੜ ਕੇ ਤਾਂ ਕਿ ਅੱਗੇ ਕੋਈ ਸਰਕਾਰ ਨਾ ਇਹਨੂੰ ਲਾ ਸਕੇ।
ਬਾਪੂ ਜੀ, ਨਾਮ ਕੀ ਹੈ ਤੁਹਾਡਾ?
ਸਤਿਗੁਰ ਸਿੰਘ, ਬਲਾਕ ਆਗੂ।
बारिश बारिश भी हो रही है, फिर भी किसान पहुंच रहे हैं इस।
ਇਹ ਉਹ ਕਹਿੰਦਾ ਨਹੀਂ ਸੀ ਨਾ, ਕਹਿੰਦੇ ਕਹਿੰਦੇ ਕਿਸਾਨ ਨਹੀਂ ਹੈਗੇ ਤਾਂ ਐ ਨਹੀਂ, ਉਹਨੂੰ ਕਹਿੰਦੇ ਮਨ ਮਨ ਦੇ ਭੁਲੇਖੇ ਕੱਢ ਰਹੇ ਹਾਂ। ਉਹ ਕਹਿੰਦੇ ਕਿਸਾਨ ਨਹੀਂ ਹੈਗੇ, ਇਹ ਤਾਂ ਹੋਰ ਹੀ ਨੇਗੇ। ਇਹ ਤਾਂ ਜਿਹੜੇ ਕਿਸਾਨ ਨੇ ਉਹ ਤਾਂ ਖੇਤਾਂ ਦਾ ਕੰਮ ਕਰਦੇ ਨੇ। ਹੁਣ ਦੱਸ ਦਿਆਂਗੇ, ਆਹ ਦੇਖ ਲਾ ਕੇ ਦੇਖ ਲੈ ਤਾਂ ਕਹਿੰਦੇ ਤੇਰੇ ਕਿੰਨੇ ਕਿਸਾਨ ਨੇ ਕਿਆ ਕੱਟਿਆ ਕਿ ਹੈਗੇ ਕਿਸਾਨ ਕਿ ਅਸਲੀ ਨੇ ਨਕਲੀ ਨਕਲੀ ਨੇ। ਉਹ ਦਿਮਾਗ ਦਾ ਭੁਲੇਖਾ ਕੱਢਣ ਵਾਸਤੇ ਇੱਥੇ ਕੱਢੇਗਾ।
ठीक है।
ਠੀਕ ਹੈ ਜੀ।
ਕਾਰਜਕਾਰੀ ਪ੍ਰਧਾਨ ਸੰਗਰੂਰ ਬੀਕੇਯੂ ਏਕਤਾ ਆਜ਼ਾਦ।
आज आज जो रैली की जा रही है उसके बारे में बता दें।
ਅੱਜ ਦੀ ਜੋ ਰੈਲੀ ਹੈਗੀ, ਇਹ ਜਿਹੜਾ ਪੰਜਾਬ ਸਰਕਾਰ ਲੈਂਡ ਪੂਲਿੰਗ ਐਕਟ ਲੈ ਕੇ ਆਈ ਸੀ ਕਿਸਾਨਾਂ ਦੀਆਂ ਜਬਰੀ ਜ਼ਮੀਨਾਂ ਖੋਹਣ ਦੇ ਲਈ ਪੰਜਾਬ ਦੇ ਵਿੱਚ, ਉਹ ਉਹ ਸਾਰੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਤੇ ਜਿਹੜਾ ਕਾਰਪੋਰੇਟਾਂ ਨੂੰ ਸੌਂਪਣਾ ਚਾਹੁੰਦੀ ਸੀ, ਪਰ ਪੰਜਾਬ ਦੇ ਲੋਕਾਂ ਨੇ ਇੱਕ ਵੱਡੇ ਸੰਘਰਸ਼ ਦੇ ਨਾਲ ਸਰਕਾਰ ਨੂੰ ਯੂ ਟਰਨ ਦੇ ਲੈਣ ਲਈ ਜਿਹੜਾ ਮਜਬੂਰ ਕੀਤਾ। ਪਰ ਅੱਜ ਵੀ ਸਰਕਾਰ ਦੀ ਨਜ਼ਰ ਆ ਜਿਹੜੀ ਉਹ ਜ਼ਮੀਨਾਂ ਦੇ ਉੱਪਰ ਆ, ਕਿਉਂਕਿ ਜਿਵੇਂ ਇਹ ਪਾਲਿਸੀ ਨੂੰ ਲੈ ਕੇ ਆਉਣ ਦਾ ਰਾਹ ਸੀਗਾ, ਉਹ ਰਾਹ ਸੀਗਾ ਪਹਿਲਾਂ ਇਹਨਾਂ ਨੇ ਕੈਬਨਿਟ ਮੀਟਿੰਗ ਸੱਦ ਕੇ ਪਾਸ ਕੀਤੀ, ਫਿਰ ਵਿਧਾਨ ਸਭਾ ਦੇ ਵਿੱਚ ਸੈਸ਼ਨ ਸੱਦ ਕੇ ਉੱਥੇ ਪਾਸ ਕੀਤੀ, ਪਰ ਹੁਣ ਇਹ ਉੱਥੇ ਸੈਸ਼ਨ ਸੱਦ ਕੇ ਇਹਨੂੰ ਰੱਦ ਕਰਨ ਤੋਂ ਜਿਹੜੀ ਸਰਕਾਰ ਆ ਉਹ ਭੱਜਦੀ ਨਜ਼ਰ ਆ ਰਹੀ ਹੈ। ਇਸ ਲਈ ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਸਾਰੇ ਲੋਕਾਂ ਨੂੰ ਖੁੱਲ੍ਹਾ ਸੱਦਾ ਦੇ ਕੇ ਵੱਡਾ ਇਕੱਠ ਅੱਜ ਕੁੱਕੜ ਪਿੰਡ ਦੀ ਅਨਾਜ ਮੰਡੀ ਦੇ ਵਿੱਚ ਕੀਤਾ, ਕਿਉਂਕਿ ਇਹ ਪਿੰਡ ਦੇ ਲੋਕ ਨੇ ਜਿਹੜੇ ਇਹ ਗੱਲ ਤੋਂ ਪੀੜਤ ਨੇ, ਕਿਉਂਕਿ ਇਹਨਾਂ ਦੇ ਪਿੰਡ ਦੀ ਜ਼ਮੀਨ ਵੀ ਇਸ ਲੈਂਡ ਪੂਲਿੰਗ ਐਕਟ ਦੇ ਅਧੀਨ ਆਉਂਦੀ ਸੀ। ਅੱਜ ਲੋਕਾਂ ਦੇ ਹੜ੍ਹ ਨੇ ਘੱਟੋ ਘੱਟ ਪੰਦਰਾਂ ਵੀਹ ਕਿਲੋਮੀਟਰ ਦੇ ਜਾਮ ਨੇ ਇਸ ਪਿੰਡ ਦੇ ਵਿੱਚ ਇਹ ਗੱਲ ਨੂੰ ਸਾਬਤ ਕੀਤਾ ਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਕਿਸੇ ਵੀ ਕੀਮਤ ਤੇ ਆਪਣੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਸਰਕਾਰਾਂ ਦੀ ਦਲਾਲਗੀ ਦੇ ਰਾਹੀਂ ਇਹ ਕਾਰਪੋਰੇਟ ਘਰਾਣਿਆਂ ਨੂੰ ਨਹੀਂ ਸੌਂਪਣਗੇ। ਇੱਕ ਵੱਡੇ ਸੰਘਰਸ਼ ਦੀ ਤਿਆਰੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਅੱਜ ਇਸ ਕੁੱਕੜ ਦੀ ਅਨਾਜ ਮੰਡੀ ਦੇ ਵਿੱਚੋਂ ਪਿੰਡ ਦੇ ਵਿੱਚੋਂ ਕੀਤੀ ਜਾ ਰਹੀ ਹੈ, ਕਿਉਂਕਿ ਸਰਕਾਰ ਬੜੇ ਵੱਡੇ ਹੱਲੇ ਨੇ ਜਿਹਦੇ
नोटिफिकेशन नहीं अभी तक किया गया।
ਨਹੀਂ, ਸਰਕਾਰ ਦੇ ਵੱਲੋਂ ਕੋਈ ਵੀ ਜਿਹੜਾ ਨੋਟੀਫਿਕੇਸ਼ਨ, ਇੱਕ ਕਮੇਟੀ ਦੀ ਆਪਣੀ ਜਿਹੜੀ ਮੀਟਿੰਗ ਸੱਦ ਕੇ ਉਹਦੇ ਵਿੱਚ ਇਹਨਾਂ ਨੇ ਬਕਾਇਦਾ ਇੱਕ ਪਾਸ ਕੀਤਾ ਵੀ ਇਹਨੂੰ ਰੱਦ ਕੀਤਾ ਜਾਵੇ, ਪਰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦ ਕੇ ਸਾਡੀ ਇਹ ਮੰਗ ਹੈ ਕਿ ਅਜਿਹੀਆਂ ਪਾਲਿਸੀਆਂ ਜਿਹੜੀਆਂ ਪੰਜਾਬ ਦੀ ਜ਼ਮੀਨ ਨੂੰ ਹਥਿਆਣਾ ਚਾਹੁੰਦੀਆਂ ਨੇ, ਇਹਨਾਂ ਸਾਰੀਆਂ ਪਾਲਿਸੀਆਂ ਨੂੰ ਮੁੱਢੋਂ ਰੱਦ ਕਰੇ ਸਰਕਾਰ ਹੈ ਜਿਹੜੀ ਪੰਜਾਬ ਦੀ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਨੇ ਜਿਹੜੀਆਂ ਕੌਡੀਆਂ ਦੇ ਭਾਅ ਨਾ ਇਹ ਕਾਰਪੋਰੇਟਾਂ ਨੂੰ ਦੇਵੇ।
ठीक है।
ਠੀਕ ਹੈ ਜੀ।